ਕਰਤਾਰਪੁਰ ਕਰਤਾ ਵਸੈ ਸੰਤਨ ਕੈ ਪਾਸ।
ਆਈਆਂ ਦਰਸ਼ਨ ਨੂੰ, ਸਭ ਸੰਗਤਾਂ ਆਈਆਂ ਦਰਸ਼ਨ ਨੂੰ।
ਵਾਹਿਗੁਰੂ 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 ਜੀ, ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ, ਵਾਹਿਗੁਰੂ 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 ਜੀ।
ਸਤਨਾਮ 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 ਜੀ, ਸਤਨਾਮ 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 ਜੀ।
ਸਤਨਾਮ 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 ਜੀ, ਸਤਨਾਮ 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 ਜੀ।
ਪ੍ਰਭੂ ਕਾਰਜ ਭੈ ਰਾਸ। ਕਰਤਾਰਪੁਰ ਕਰਤਾ ਵਸੈ ਸੰਤਨ ਕੈ ਪਾਸ। ਕਰਤਾਰਪੁਰ ਕਰਤਾ ਵਸੈ ਸੰਤਨ ਕੈ ਪਾਸ। ਬਿਗਨ ਨ ਕੋ
ਲਾਗਤਾ ਗੁਰ ਪੈ ਅਰਦਾਸ,
ਗੁਰ ਪੈ
ਅਰਦਾਸ। ਹਾਂ, ਬਿਗਨ ਨ ਕੋ ਲਾਗਤਾ ਗੁਰ ਪੈ ਅਰਦਾਸ। ਰਖਵਾਲਾ ਗੋਬਿੰਦ ਰਾਏ ਭਗਤਨ ਕੀ ਰਾਸ, ਭਗਤਨ ਕੀ ਰਾਸ।
ਬਿਗਨ ਨ ਕੋ
ਲਾਗਤਾ
ਗੁਰ ਪੈ ਅਰਦਾਸ, ਗੁਰ ਪੈ
ਅਰਦਾਸ।
ਰਖਵਾਲਾ ਗੋਬਿੰਦ ਰਾਏ ਭਗਤਨ ਕੀ ਰਾਸ, ਭਗਤਨ ਕੀ ਰਾਸ। ਕਰਤਾਰਪੁਰ ਕਰਤਾ ਵਸੈ ਸੰਤਨ ਕੇ ਪਾਸ। ਕਰਤਾਰਪੁਰ ਕਰਤਾ ਵਸੈ ਸੰਤਨ ਕੇ ਪਾਸ। ਸਿਮਰ ਸਿਮਰ ਪੂਰਨ ਪ੍ਰਭੂ ਕਾਰਜ ਭੈ ਰਾਸ।
ਸੋ ਨਿਹਾਲ। ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਨਗਰੀ ਦੇ ਵਿੱਚ ਦਰਸ਼ਨ ਕਰਨ ਲਈ ਸੰਗਤਾਂ ਪਹੁੰਚੀਆਂ ਨੇ, ਜੱਥਾ ਪਹੁੰਚਿਆ ਲੁਧਿਆਣਾ ਤੋਂ। ਆਪਾਂ ਗੱਲਬਾਤ ਕਰ ਲੈਂਦੇ ਹਾਂ ਕਿਸ ਤਰ੍ਹਾਂ ਕੀ ਕਹਿਣਾ ਚਾਹੁੰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੰਗਤਾਂ ਗੁਰੂ ਤੇਗ ਬਹਾਦਰ ਗੁਰਦੁਆਰਾ MIG Ludhiana ਤੋਂ ਸਵੇਰੇ ਰਵਾਨਾ ਹੋ ਕੇ ਡੇਰਾ ਬਾਬਾ ਨਾਨਕ, ਬਾਬਾ ਨਾਨਕ ਜੀ ਦੇ ਗੁਰਦੁਆਰੇ ਤੇ ਨਤਮਸਤਕ ਹੋਣ ਆਈਆਂ। ਸਾਰੀਆਂ ਸੰਗਤਾਂ ਦੇ ਵਿੱਚ ਬਹੁਤ ਉਤਸ਼ਾਹ ਸੀ ਅਤੇ ਬਹੁਤ ਚਾਅ ਸੀ ਵੀ ਅਸੀਂ ਗੁਰੂ ਸਾਹਿਬ ਦੇ ਗੁਰਦੁਆਰਿਆਂ ਦੇ ਦਰਸ਼ਨ ਕਰੀਏ। ਇੱਥੇ ਕੋਰੀਡੋਰ ਦੇ ਜ਼ਰੀਏ ਅਸੀਂ ਪਾਕਿਸਤਾਨ 'ਚ ਜਾ ਕੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕੀਤੇ। ਸਾਰਿਆਂ ਦਾ ਮਨ ਬਾਗੋ ਬਾਗ ਹੋਇਆ ਅਤੇ ਸਾਰਿਆਂ ਨੇ ਅਰਦਾਸ ਕੀਤੀ ਕਿ ਸਾਡੇ ਪੰਜਾਬ ਦੇ ਵਾਸਤੇ, ਇੰਡੀਆ ਵਾਸਤੇ ਭਲਾ ਹੋਵੇ। ਸਾਰਿਆਂ ਨੇ ਜੈਕਾਰਿਆਂ ਦੇ ਨਾਲ ਅੱਜ ਇਸ ਰਵਾਨਾ ਹੋਏ ਜਥੇ ਨੂੰ ਹਰੀ ਝੰਡੀ ਦਿੱਤੀ ਅਤੇ ਵਾਪਸੀ ਅੱਜ ਅਸੀਂ ਇੰਡੀਆ ਵੱਲ ਕਰਨ ਜਾ ਰਹੇ ਹਾਂ। ਇਸ ਕਰਕੇ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਕਿੰਨੇ ਮੈਂਬਰਾਂ ਦਾ ਜੱਥਾ ਜਿਹੜਾ ਪਹੁੰਚਿਆ ਜੀ?
ਦੋ, ਇੱਕ ਬੱਸ ਸੀ ਜੀ ਤੇ ਬਾਕੀ ਕਾਰਾਂ ਸੀ।
85 ਬੰਦੇ।
85 ਤੋਂ 90 ਬੰਦੇ ਸੀ।
ਹਾਂਜੀ, ਤੇ ਕਿਹੜੀ ਜਗ੍ਹਾ ਤੋਂ ਤੁਸੀਂ ਲੁਧਿਆਣਾ ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਲੁਧਿਆਣੇ ਤੋਂ ਆਏ ਜੀ।
ਤੇ ਕਿਸ ਤਰ੍ਹਾਂ ਲੱਗਿਆ ਕਿ ਮਤਲਬ ਇਹ ਜਿਹੜੇ ਸੰਗਤਾਂ ਤੇ ਪਹੁੰਚਦੀਆਂ ਸਿੱਖ ਯਾਤਰਾ ਲਈ ਕੀ ਮੈਸੇਜ ਉਹਨਾਂ ਲਈ, ਮਤਲਬ ਇੱਥੇ ਇਤਿਹਾਸਿਕ ਜਿਹੜੇ ਸਥਾਨ ਨੇ ਬੱਚਿਆਂ ਲਈ ਮਤਲਬ ਕਿਸ ਤਰ੍ਹਾਂ ਪ੍ਰੇਰਨਾ ਦੇਗੀ?
ਇੱਥੇ ਆਪਾਂ ਨੂੰ ਸਾਰਿਆਂ ਨੂੰ ਆਪਣੇ ਬੱਚਿਆਂ ਨੂੰ ਇੱਥੇ ਲਿਆ ਕੇ ਗੁਰੂ ਸਾਹਿਬ ਦੇ ਗੁਰਦੁਆਰੇ ਦੇ ਦਰਸ਼ਨ ਕਰਾਉਣੇ ਚਾਹੀਦੇ ਹਨ। ਗੁਰਦੁਆਰਾ ਸਾਹਿਬ ਦੇ ਅੰਦਰ ਰੱਖ ਰਖਾਵ, ਲੰਗਰ ਅਤੇ ਹੋਰ ਸੰਗਤਾਂ ਵਾਸਤੇ ਹਰ ਇੱਕ ਸਹੂਲਤ ਗੁਰਦੁਆਰਾ ਸਾਹਿਬ ਵੱਲੋਂ ਸਾਨੂੰ ਮਿਲੀ। ਅਸੀਂ ਇਸ ਕਰਕੇ ਗੁਰਦੁਆਰਾ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਕੀ ਕਹਿਣਾ ਚਾਹੁੰਦੇ ਸਰ ਤੁਸੀਂ ਅੱਜ ਦਾ ਜੱਥਾ ਜਿਹੜਾ ਪਹਿਲੀ ਵਾਰ ਲੈ ਕੇ ਆਏ ਹੋ, ਕਿਸ ਤਰ੍ਹਾਂ?
ਅੱਜ ਜੱਥਾ ਗੁਰੂ ਤੇਗ ਬਹਾਦਰ ਸਾਹਿਬ ਤੋਂ ਪਹਿਲੀ ਵਾਰ ਆਇਆ ਜੀ ਤੇ ਸੰਗਤ ਨੂੰ ਬਹੁਤ ਉਤਸ਼ਾਹ ਜੀ ਇਸ ਜਗ੍ਹਾ ਦਾ, ਬਹੁਤ ਸੰਗਤ ਖੁਸ਼ ਹੋਈ ਆ। ਔਰ ਗੁਰੂ ਨਾਨਕ ਦੇਵ ਜੀ ਦਾ 20 ਰੁਪਏ ਦਾ ਲੰਗਰ ਜੋ ਚੱਲਦਾ, ਅੱਜ ਸੰਗਤ ਬੜੀ ਖੁਸ਼ ਹੋਈ ਆ ਇਸ ਜਗ੍ਹਾ ਤੇ ਆ ਕੇ ਤੇ ਸੰਗਤ 'ਚ ਭਾਰੀ ਉਤਸ਼ਾਹ ਆ ਤੇ ਗਾਹਾਂ ਤੋਂ ਵੀ ਇਹ ਕਹਿੰਦੇ ਆ ਵੀ ਹਰੇਕ ਸਾਲ ਸਾਨੂੰ ਲੈ ਕੇ ਆਇਆ ਕਰੋ ਜੀ।
ਕਿੰਨੇ ਮੈਂਬਰਾਂ ਦਾ ਜੱਥਾ ਜਿਹੜਾ ਤੁਸੀਂ ਲੈ ਕੇ ਆਏ ਸਰ?
85 ਬੰਦਿਆਂ ਦਾ ਲਗਭਗ ਜੱਥਾ ਹੈਗਾ ਜੀ ਜਿਹੜਾ ਸਾਡਾ ਆਇਆ। ਇੱਕ ਬੱਸ ਆ, 5-6 ਗੱਡੀਆਂ ਨੇ ਜੀ
ਕਿਸ ਤਰ੍ਹਾਂ ਦੇਖਦੇ ਹੋ ਕਿ ਇਤਿਹਾਸਿਕ ਸਥਾਨ ਹੈ, ਇਤਿਹਾਸਿਕ ਨਗਰੀ ਹੈ, ਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਪਹਿਲੀ ਉਦਾਸੀ ਤੋਂ ਬਾਅਦ ਇਸ ਨਗਰੀ ਦੇ ਵਿੱਚ ਆਏ, ਤਾਂ ਜਿਹੜੇ ਕਿ ਬੱਚਿਆਂ ਲਈ ਕਿਸ ਤਰ੍ਹਾਂ ਪ੍ਰੇਰਨਾਦਾਇਕ ਹੈ ਕਿ ਮਤਲਬ ਜਿਹੜੇ ਇਤਿਹਾਸਿਕ ਸਥਾਨ ਆ ਬੱਚਿਆਂ ਲਈ ਹੋਣੇ ਚਾਹੀਦੇ?
ਬੱਚਿਆਂ ਨੂੰ ਦਿਖਾਉਣੇ ਚਾਹੀਦੇ ਆ ਜੀ, ਬੱਚਿਆਂ ਨੂੰ ਪਤਾ ਲੱਗੇ ਵੀ ਸਾਡੇ ਗੁਰਾਂ ਸਾਹਿਬ ਨੇ ਕੀ ਕੀਤਾ ਹੋਇਆ ਹੈ ਨਾ, ਕਿੰਨਾ ਹੈਗਾ। ਇੱਥੇ ਖੇਤੀਬਾੜੀ ਦੇਖ ਕੇ ਬੜਾ ਮਨ ਆਨੰਦ ਆਇਆ ਜੀ ਅਤੇ ਅੰਦਰਲਾ ਕਾਰਜ ਦੇਖ ਕੇ ਬਹੁਤ ਮਨ ਖੁਸ਼ ਹੋਇਆ। ਪਾਕਿਸਤਾਨ ਦੇ ਲੋਕਾਂ ਦਾ ਜੋ ਵਤੀਰਾ ਸਾਡੇ ਪ੍ਰਤੀ ਬਹੁਤ ਹੀ ਵਧੀਆ ਜੀ, ਬਹੁਤ ਹੀ ਵਧੀਆ।
ਅੱਜ ਦੀ ਜਨਰੇਸ਼ਨ ਨੂੰ, ਅੱਜ ਦੀ ਨੌਜਵਾਨੀ ਨੂੰ ਕੀ ਮੈਸੇਜ?
ਨੌਜਵਾਨੀ ਨੂੰ ਮੈਸੇਜ ਇਹੀ ਆ ਜੀ, ਗੁਰਸਿੱਖ ਬਣੋ ਸਾਰੇ, ਸਿੱਖੀ ਦੇ ਸਰੂਪਾਂ ਨਾਲ ਚੱਲੋ, ਪਤਾ ਲੱਗੇ ਵੀ ਸਾਡੇ ਗੁਰਾਂ ਨੇ ਕੀ ਕੀਤਾ ਸਾਡੇ ਲਈ ਅਤੇ ਸਾਨੂੰ ਉਹ ਤੋਂ ਸਿੱਖਿਆ ਲੈ ਕੇ ਸਾਨੂੰ ਵੀ ਉਹ ਕੁਛ ਕਰਨਾ ਚਾਹੀਦਾ ਜੀ।